ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਬਾਈ ਸਵਰਨ ਸਿੰਘ ਕੋਲ ਪਹੁੰਚ ਚੁੱਕੇ ਹਾਂ, ਪਰ ਅੱਜ ਵੇਖੋਗੇ ਤੁਸੀਂ ਬਾਈ ਮਹੀਆਂ ਲੈ ਕੇ ਆਂਦੀਆਂ, ਮਹੀਆਂ ਕਰੀਆਂ ਇੱਕ ਤੋਹਫੇ ਕੱਢ ਕੇ ਲੈ ਕੇ ਆਂਦੇ ਆ ਤੇ ਲੈ ਕੇ ਬੜੇ ਲੀਡਰਾਂ ਕੋਲੋਂ ਮਹੀਆਂ ਲੈ ਕੇ ਆਂਦੇ ਬਾਈਆਂ ਉਹਨਾਂ ਦੇ। ਤੇ ਆਓ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ?
ਲਓ ਮੇਰਾ ਬਾਈ ਜੀ ਮੇਰਾ।
ਸਭ ਠੀਕ ਠਾਕ, ਵਧੀਆ।
ਹਾਂਜੀ,
ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ। ਸੰਦੀਪ ਜੀ, ਤੰਦਰੁਸਤੀ ਸਮੇਂ ਦੀ ਜ਼ਰੂਰਤ ਵਾ ਅੱਜ, ਬਾਕੀ ਤੇ ਸਾਰਾ ਕੁਝ ਠੀਕ ਆ, ਤੰਦਰੁਸਤੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ ਬਾਈ ਜੀ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਅਨਮੋਲ ਖਜ਼ਾਨੇ ਸਾਂਭ ਸਾਂਭ ਰੱਖੋ ਤੇ ਸਮਾਂ ਜ਼ਰੂਰ ਦਿਆ ਕਰੋ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਵਾ ਨਾ? ਅੱਜ ਦਾ ਜਿਹੜਾ ਯੁੱਗ ਜਾਂਦਾ ਨਾ, ਜਿਹਦਾ ਧੀ ਪੁੱਤ ਆਗਿਆਕਾਰ ਆ ਨਾ, ਉਹਦੇ ਕੋਲ ਦੁਨੀਆ ਦੀ ਸਾਰੀ ਜਾਇਦਾਦ ਹੈ, ਜਿਹੜਾ ਅੱਜ ਦਾ ਸਮਾਂ ਚੱਲਣ ਡਿਆ ਵਾ।
ਹੂੰ ਹੂੰ ਬਿਲਕੁਲ ਜੀ,
ਤੇ ਪਰਮਾਤਮਾ ਅਗਾੜੀ ਇਹੀ ਅਰਦਾਸ ਕਰਦੇ ਆ, ਹਰ ਇਨਸਾਨ ਦਾ ਧੀ ਹੋਵੇ, ਪੁੱਤ ਹੋਵੇ, ਆਗਿਆਕਾਰ ਹੋਵੇ ਤੇ ਮਾਂ ਪਿਓ ਦਾ ਸਤਿਕਾਰ ਕਰੇ।
ਬਿਲਕੁਲ ਭਾਜੀ। ਹੂੰ ਹੂੰ ਵਾਹ ਜੀ ਵਾਹ,
ਕਿਉਂਕਿ ਸਮੇਂ ਦਾ ਦੌੜ ਹੋ ਗਈ ਆ, ਇੱਕ ਦੂਜੇ ਤੋਂ ਅੱਗੇ ਲੰਘਣ ਨੂੰ ਤਿਆਰ ਨਹੀਂ ਹੈਗੇ, ਹਨਾ?
ਬਿਲਕੁਲ ਜੀ, ਬਿਲਕੁਲ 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 ਜੀ।
ਵੀ ਇੱਧਰ ਲੰਘ ਜਾਈਏ, ਪਿੱਛਾ ਭੁੱਲ ਜਾਂਦੇ ਆ, ਆਉਣਾ ਪਿੱਛੇ ਹੀ ਪੈਣਾ ਫਿਰ।
ਹਾਂਜੀ ਹਾਂਜੀ
ਜਿੰਨਾ ਮਰਜ਼ੀ ਭੱਜ ਲਈਏ, ਨੱਠ ਲਈਏ, ਜਿੱਥੇ ਮਰਜ਼ੀ ਚੱਲ ਜਾਈਏ, ਜਦੋਂ ਬੁਢਾਪਾ ਆਉਂਦਾ ਯਾਦ ਪਿੱਛੇ ਦੀ ਆਉਂਦੀ, ਉਹੀ ਪਿੰਡ ਯਾਦ ਆਉਂਦੇ ਆ।
ਪਿੱਛੇ ਜੀ ਆ ਜਾਂਦੀ ਆ।
ਪਰ ਉਦੋਂ ਜਦੋਂ ਨੂੰ ਆਈਦਾ ਵਾ, ਉਦੋਂ ਨੂੰ ਸਾਰੀਆਂ ਦਾੜੀਆਂ ਚਿੱਟੀਆਂ ਹੋ ਜਾਂਦੀਆਂ, ਨਿੱਕੇ ਨਿੱਕੇ ਜਵਾਕ ਪੁੱਛਦੇ ਇਹ ਬਾਪੂ ਕਿੱਥੇ ਦਾ।
ਹੂੰ ਹੂੰ ਹਾਂ ਸਹੀ ਗੱਲ ਹੈ ਜੀ, ਬਿਲਕੁਲ
ਸਮਾਂ ਜਦੋਂ ਲੰਘ ਜਾਂਦਾ ਹਨਾ, ਸਮਾਂ ਇਹਨਾਂ ਨਾ ਚਲੇ ਜਾਈਏ ਵੀ ਬਾਪੂ ਕਿੱਥੇ ਦਾ ਪੁੱਛਣ।
ਬਿਲਕੁਲ ਜੀ।
ਸਮਾਂ ਵਾ ਆਇਆ, ਆਓ ਵੱਧ ਤੋਂ ਵੱਧ ਪਿੰਡਾਂ 'ਚ ਫੇਰਾ ਮਾਰਿਆ ਕਰੋ, ਲੋਕਾਂ ਨੂੰ ਪਤਾ ਲੱਗੇ ਵੀ ਆ ਪਿੰਡ ਦੇ ਹੀ ਸਾਡੇ ਨੇ।
ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਇੰਨੇ ਨਾਲ ਬਜ਼ੁਰਗਾਂ ਦਾ ਵੀ ਰਹਿੰਦਾ ਵਾ, ਸਾਡਾ ਬੱਚਾ ਆਇਆ ਵਾ, ਜੇ ਸਮਾਂ ਮਿਲਦਾ ਐਨ ਆਰ I ਆ, ਸਮੇਂ ਦੀ ਲੋੜ ਆ, ਬਾਹਰ ਵੀ ਜਾਣਾ ਪੈਂਦਾ ਵਾ, ਤੇ ਬਜ਼ੁਰਗਾਂ ਨੂੰ ਦੋ ਟਾਈਮ ਫੋਨ ਕਰ ਲਿਆ ਕਰੋ, ਫੋਨ ਨਾਲ ਹੀ ਉਹ ਖਿੜੇ ਰਹਿੰਦੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਸੰਦੀਪ ਜੀ, ਇੰਨੀਆਂ ਕੁ ਬੇਨਤੀਆਂ ਵਾ, ਸਮੇਂ ਦੀ ਵੀ ਅੱਜ ਥੋੜ੍ਹੀ ਘਾਟ ਵਾ।
ਵਧੀਆ ਦਾ ਕਿਹੜੇ ਮੰਤਰੀ ਕੋਲੋਂ ਕੱਢ ਮਹੀਆਂ ਕੱਢ ਲੈਂਦੀਆਂ।
ਅੱਜ ਸਾਡੇ ਸਿਰੇ ਦੇ ਮੰਤਰੀ ਆ ਬਾਜਵਾ ਸਾਹਿਬ ਹੋਣੀ, ਅੱਜ ਉਹਨਾਂ ਦੇ ਘਰ 'ਚ ਦੋ ਨੀਲੀ ਦੀਆਂ ਲਿਆਂਦੀਆਂ।
ਹਾਂਜੀ ਹਾਂਜੀ ਅੱਛਾ ਜੀ।
ਪਾਉਣ ਨੂੰ ਤਾਂ ਮੈਂ ਕੁਛ ਵੀ ਇਹਨਾਂ ਦੇ ਪਾ ਸਕਦਾ ਸੀ, ਪਰ ਮੈਂ ਤੀਹਾਂ ਰੁਪਈਆਂ ਦੀ ਘਲਿਆਰੀ ਤੇ ਮਹੀਂ ਵੇਚਦਾ ਵਾਂ।
ਹਾਂਜੀ
ਅੱਜ ਇਹੋ ਜਿਹੀਆਂ ਮਹੀਆਂ ਸੀ ਨਾ, ਜਿੰਨਾ ਜਿੰਨਾ ਰਿਕਾਰਡ ਦੱਸਿਆ ਨਾ, ਮੈਂ ਜਿੰਨਾ ਮਰਜ਼ੀ ਪੈਸੇ ਮੰਗ ਲਾਂ, ਓਨੇ ਲੋਕ ਦੇਣ ਨੂੰ ਤਿਆਰ ਹੋਣਗੇ।
ਹਾਂਜੀ ਹਾਂਜੀ। ਅੱਛਾ ਠੀਕ ਆ।
ਪਰ ਮਹੀਆਂ ਆਂਦੀਆਂ ਵੀ ਹੈਗੀਆਂ।
ਹੂੰ
ਇੱਧਰ ਆ, ਤੈਨੂੰ ਪਹਿਲੀ ਮੈਂ ਵਿਖਾਵਾਂ, ਇਹ ਸਾਰੀਆਂ ਮਹੀਆਂ ਅੱਜ ਸੂਈਆਂ ਵਾਂ।
ਅੱਛਾ ਅੱਜ ਹੀ ਸੂਈਆਂ ਹੈ ਜੀ।
ਅੱਜ ਕਿੰਨੀ ਅਠਾਰਾਂ ਤਰੀਕ ਉੱਨੀ, ਅੱਜ ਇੱਧਰ ਆ ਪਹਿਲਾਂ,
ਅੱਜ ਅਠਾਰਾਂ ਜੀ। ਆ ਕੈਮਰਾਮੈਨ ਜੀ ਇੱਧਰ ਲਿਆਓ ਕਰਾਂ ਦੀ। ਇੱਧਰ ਵੇਖ ਵਾਕਈ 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 ਹੁਣ ਵੇਖੋ ਕਿੰਨਾ।
ਇੱਧਰ ਵੇਖ ਵੀ ਫੁੱਟ ਪੈਂਦਾ ਕਿ ਨਹੀਂ ਪੈਂਦਾ। ਇੱਧਰ ਵੇਖ, ਇਹ ਗੈ ਵੇਖ, ਇੱਕ ਮੀਟਰ ਦਾ ਲੇਵਾ ਮਿਣ ਲਓ ਭਾਵੇਂ, ਇੱਕ ਮੀਟਰ ਦਾ ਲੇਵਾ ਵਾ, ਮਿਣ ਕੇ ਵੇਖੋ।
ਵਾਹ, ਮਿਲ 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 ਲਓ ਮਿਲ ਲਓ ਵਾਕਈ।
ਤੇ ਹੁਣ ਸੰਦੀਪ ਜੀ ਇੱਧਰ ਆ, ਇਹ ਆ ਵੇਖ, ਵੇਖ ਸੰਦੀਪ ਵੇਖ,
ਪਰ ਜਿਹੜਾ ਥਾਣਾ ਨਾ ਬੱਲੇ ਫੋਟੋ ਫੋਟੋ ਖਿੱਚੀ ਜੀ ਮੈਂ। ਹਾਂ ਹਾਂ ਦੇਖੋ ਜੀ, ਠੀਕ ਆ ਬਿਲਕੁਲ।
ਆਂਦੇ ਨਾ ਪਾਕਿਸਤਾਨ ਦੀਆਂ ਮੱਝਾਂ ਵਾ।
ਹਾਂਜੀ ਹਾਂਜੀ, ਹੁਣ ਹੁਣ ਠੀਕ ਆ।
ਸੰਦੀਪ ਜੀ, ਇਹ ਤੁਹਾਡੇ ਆਪਣੇ ਪੰਜਾਬ ਦੀ ਮੱਝ ਵਾ।
ਆਪਣੇ ਪੰਜਾਬ ਦੀ।
ਤੁਹਾਨੂੰ ਇਹ ਮੈਂ ਮੈਂ ਵੇਖ ਕੇ ਨਾ ਇੰਨਾ ਕੁ ਸ਼ੇਅਰ ਕਰਨ ਮੇਰੇ ਵੀਰ ਵੀ ਸਾਡੇ ਆਪਣੇ ਪੰਜਾਬ ਦੀਆਂ ਮਈਆਂ ਵੀ ਪਾਕਿਸਤਾਨ ਨਾਲੋਂ ਗਾਂਹ ਚਲੀ ਗਈਆਂ ਵਾ।
ਹਾਂਜੀ ਹਾਂ, ਇੱਥੇ ਵੀ ਹੈ ਗੱਲ ਹੈ ਜੀ, ਕਿਉਂ ਨਹੀਂ ਹੈਗਾ, ਬਿਲਕੁਲ।
ਕੁਝ ਰਵਾ ਇੱਥੇ ਵੀ ਰਹਿ ਗਿਆ, ਕੁਝ ਰਵਾ ਇੱਥੇ ਵੀ ਰਹਿ ਗਿਆ ਸੀ, ਉਹ ਛੁਪਿਆ ਪਿਆ ਸੀ। ਜਦੋਂ ਬਾਜਵਿਆਂ ਦੇ ਘਰ ਮਈਆਂ ਵੇਖਿਆ, ਮੁੱਲ ਨਹੀਂ ਪੁੱਛਿਆ, ਪੈਸੇ ਦੱਸੋ ਕਿੰਨੇ ਲੈਣੇ ਆ।
ਅੱਛਾ, ਬੱਲੇ ਬੱਲੇ,
ਉਹ ਕੁਛ ਨਹੀਂ, ਇੱਕ ਨਾ ਸੌ ਰੁਪਈਆ ਵਾਧਾ ਘਾਟਾ ਨਹੀਂ। ਮੈਂ ਹੀ ਖੋਲ,
ਠੀਕ ਆ। ਤੋਰੋ ਜੀ, ਤੋਰੋ ਕਰਾਂ ਦੀ। ਲਓ ਜੀ, ਵੇਖੋ ਕਰਾਂ ਦੀ
ਇੱਕ ਨਾ ਮੈਂ ਖੋਲ,
ਬਾਈ ਰਿਕਾਰਡ ਦਾ ਪ- ਪਤਾ ਨਹੀਂ ਕਿੱਦਾਂ ਫਿਰ।
ਦੁੱਧ ਨਹੀਂ ਦੱਸਣਾ, ਮੈਂ ਪੰਜ ਲੱਖ ਦੀ ਵੇਚਦਾ ਭਾਵੇਂ।
ਵਾਹ ਜੀ ਵਾਹ, ਵੇਖੋ।
ਇੱਧਰ ਵੇਖ, ਆ ਵੇਖ ਸੰਦੀਪ ਜੀ, ਚਾਰੇ ਪੈਰ ਹੁਣ ਸਾਰੀਆਂ ਨਿਸ਼ਾਨੀਆਂ, ਲੰਮੀ ਇੱਕ ਕਾਰਾਂ ਲੇਵਾ ਵੇਖ।
ਹਾਂ ਆ ਲਓ, ਤੋਰੋ, ਸਾਰੀਆਂ ਨਿਸ਼ਾਨੀਆਂ। ਤੋਰੋ, ਲੰਮੀ ਤੋਰੋ ਜੀ, ਲੰਮੀ। ਵੇਖੋ ਲੇਵਾ।
ਠੀਕ ਆ, ਸਰਸ ਸਰਸਵਤੀ ਵੀ ਆਪਣੇ ਥਾਂ ਵਾ, ਪਰ ਸਰਸਵਤੀ ਨੂੰ ਵੀ ਮਾਤ ਪਾਉਂਦੀ ਆ।
ਕੈਮਰਾਮੈਨ ਜੀ ਰੱਖੋ ਕਰਨ ਥੱਲੇ ਕੈਮਰਾ। ਹਾਂਜੀ ਹਾਂਜੀ, ਕ- ਕਰਦੀ ਕਰਦੀ ਬਾਈ ਜੀ, ਕਰਦੀ ਆ।
ਵੇਖ ਮੈਂ ਲਿਆ ਤੋਰ, ਵੱਡੀ ਮੈਂ ਵਾ, ਛੋਟੀ ਮੈਂ ਨਹੀਂ ਗੀ।
ਹਾਂਜੀ, ਲੰਮੀ ਤੋਰੀ ਬਾਈ, ਲੰਮੀ। ਬਹੁਤ ਲੰਮੀ ਲੈ ਜਾਓ।
ਸੰਦੀਪ ਜੀ, ਰਾਤ ਦੀ ਮੈਂ ਸੂਈ ਆ, ਅਜੇ ਰਾਤ ਦੀ ਮੈਂ ਸੂਈ ਆ, ਅੱਧੀ ਰਹਿ ਜਾਂਦੀ ਮੈਂ ਸੂ ਕੇ।
ਆ ਜਾਓ, ਬਿਲਕੁਲ ਜੀ। ਵੇਖੋ ਬਾਈ ਜੀ, ਕਮਾਲ ਹੀ ਕਿਤੇ ਪਰ ਤੁਹਾਨੂੰ ਬਰਾਬਰ ਭਾਈ ਜੀ, ਲੀਡਰਾਂ ਮਈਆਂ ਫਿਰ ਤੁਹਾਨੂੰ ਪਤਾ ਹੀ ਹੈ ਜੀ।
ਵੇਖ, ਲੀਡਰਾਂ ਦੀਆਂ ਮੈਂ ਤੈਨੂੰ ਪਤਾ ਹੀ ਆ ਫਿਰ ਕਿੱਦਾਂ ਦੀਆਂ ਹੋਣਗੀਆਂ।
ਕਰੋ ਭਾਈ ਜੀ, ਸਰੋਂ ਤਾਂ ਚੱਲਦਾ
ਕੋਈ ਇੱਕ ਦੋ ਧਾਰਾਂ ਆ ਸਕਦੀਆਂ। ਵਿਖਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਕੈਮਰਾਮੈਨ ਆ ਲਾਗੇ ਆਓ।
ਦਿਖਾਏ ਮੁੰਡੇ, ਖਾ ਦੀ ਮਾੜਾ। ਆ ਜਾਓ ਆ ਜਾਓ ਕੈਮਰਾਮੈਨ ਜੀ, ਇੱਧਰ ਆਓ।
ਇੱਕ ਮਿੰਟ ਰੁਕ, ਰੁਕ।
ਆ ਦਿਖਾ, ਇੱਕ ਮਿੰਟ ਇੱਕ ਮਿੰਟ, ਆ ਦਿਖਾ ਦਿਓ।
ਆ ਵਾ ਦੋ ਤਿੰਨ ਧਾਰਾਂ ਆ ਵੀ ਸਕਦੀਆਂ, ਪਰ ਇਹਨੂੰ ਹੱਥ ਨਾ ਲਾਇਓ, ਆਪੇ ਬੰਦ ਹੋ ਜਾਣਾ।
ਬੰਦ ਹੋ ਜਾਓ, ਚਲੋ ਠੀਕ ਆ,
ਇਹਨੂੰ ਹੱਥ ਨਹੀਂ ਲਾਉਣਾ, ਐਦਾਂ ਹੀ ਬੰਦ ਹੋ ਜਾਣਾ ਹੈਗਾ ਵਾ, ਕਿਉਂਕਿ ਆਨਲਾਈਨ ਵੇਚਣੀ ਆ ਤੇ ਵੇਚਣੀ ਵੀ ਅੱਜ ਇੱਕ ਘੰਟੇ 'ਚ ਵਾ, ਇੱਕ ਘੰਟੇ 'ਚ ਮੈਂ ਵੇਚਣੀ ਆ, ਜਿਹਦਾ ਜੀ ਕਰੇ ਨਹੀਂ ਲੱਭ ਸਕਦੀ।
ਠੀਕ ਆ। ਹੂੰ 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 ਇੱਕ ਘੰਟੇ ਲਈ ਬਾਬਾ ਜੀ
ਤੂੰ ਤੁਸੀਂ
ਧੰਨ ਆ ਤੁਸੀਂ ਬਾਈ ਜੀ, ਹੁਣ ਫਿਰ ਵੀ ਵੇਖ ਲਓ ਇਹੋ ਜਿਹੇ।
ਅੱਜ ਸੰਦੀਪ ਜੀ ਤੁਸੀਂ ਬੜੀਆਂ ਹੀ ਵੀਡੀਓ ਪਾਈਆਂ ਹੋਣਗੀਆਂ Sandeep dairy farm ਤੇ, ਜੇ ਕਿਸੇ ਨੂੰ ਲੇਵਾ ਲੱਗਾ ਉਹਦੇ ਹੱਥ ਥਣ ਨਹੀਂ ਲੱਗਦਾ, ਇੰਨੀ ਵਿੱਥ ਤੇ ਥਣ ਨਹੀਂ ਲੱਗ ਸਕਦਾ, ਲੇਵਾ ਜ਼ਰੂਰ ਲੱਗਾ ਹੋਊਗਾ ਤੇ ਮੁੱਲ ਵੀ ਬਹੁਤ ਬਹੁਤ ਹੋਏ ਹੋਣਗੇ।
ਹਾਂਜੀ ਹਾਂਜੀ ਹਾਂਜੀ, ਥਾਂ ਨਹੀਂ ਲੱਗਾ ਬਿਲਕੁਲ। ਵਾਹ ਜੀ ਵਾਹ,
ਹੁਣ ਤੂੰ ਦੱਸ ਸੰਦੀਪ, ਤੇਰੀ ਵੀਡੀਓ ਏਡੇ ਤੱਕ ਲੇਵਾ ਪਿਆ, ਇੰਨੀ ਸਫਾਈ ਵਾਲਾ ਕਦੀ?
ਬਾਈ ਜੀ ਮੈਂ ਆ ਵੇਖ ਲਿਆ ਭੈਣ ਜੀ ਹੁਣ।
ਇਹ ਹਲਾਉਂਦੀ ਆ ਮੈਨੂੰ ਵੀ ਵੇਖ ਕੇ ਰਾਹ।
ਵਾਹ।
ਇਹ ਮਨੇਰੇ ਅੱਜ ਸੂਈ ਆ ਪੰਜ ਵਜੇ ਮਈ, ਤੇ ਸਮਝ ਲਾ ਵੀ ਅੱਜ ਹੀ ਅਠਾਰਾਂ ਤਰੀਕ ਆ ਨਾ, ਤੇ ਅੱਜ ਵੀਡੀਓ ਪੈ ਜਾਣੀ ਅਠਾਰਾਂ ਤਰੀਕ ਨੂੰ ਸੌਣ ਡਈ ਆ, ਤੇ ਅਜੇ ਮਈ ਦਾ ਵਜਨ ਕਿੰਨਾ, ਤੇ ਬੱਚਾ ਵੀ ਦਿੱਤਾ ਕੱਟੀ ਮਗਰ ਵਾ ਇਹਦੇ।
ਹਾਂਜੀ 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 ਹਾਂਜੀ, ਅੱਜ ਹੀ ਪੈ ਜਾਣੀ ਆ। ਵਜਨ ਕਿੰਨਾ ਬਹੁਤ
ਤੇ ਬਾਕੀ ਸੰਦੀਪ ਜੀ, ਅੱਜ ਤੇਰੇ ਕੋਲ ਮੁੱਲ ਕਰਾਉਣਾ ਵੀ ਕਿੰਨਾ ਹੋਊ?
ਨਹੀਂ, ਮੈਂ ਤਾਂ ਤੁਸੀਂ ਕਰਨਾ ਹੈ
ਨਹੀਂ, ਕੁਛ ਆਈਡੀਆ, ਕੁਛ ਆਈਡੀਆ,
ਆਈਡੀਆ ਹੁਣ ਕੀ ਦੱਸੀਏ ਜੀ ਬਾਈ
ਕੁਛ ਥੋੜ੍ਹਾ ਬਹੁਤ ਤੇ ਹੋਊਗਾ ਹੀ ਨਾ ਆਈਡੀਆ। ਤੁਸੀਂ ਵੱਡੀਆਂ ਮਈਆਂ ਵੇਖਦੇ ਆ, ਵੀਡੀਓ ਲੋਕਾਂ ਦੀਆਂ ਸਭ ਵੇਖਦੇ
ਵੇਖਿਆ ਬਾਈ ਜੀ, ਦੋ ਸੌ ਦੋ ਸਤਾਰਾਂ ਵੇਖਦੇ ਜੀ, ਏਡੇ ਲੇਵੇ ਵਾਲੀਆਂ ਜੀ ਹੁਣ।
ਵੇਖਦੀਆਂ, ਦੋ ਲੱਖ ਉੱਪਰ ਵੇਖਦੇ ਆ, ਢਾਈ ਤੋਂ ਵੇਖਦੇ।
ਹਾਂਜੀ ਹਾਂਜੀ ਹਾਂ।
ਇਹਦਾ ਸੰਦੀਪ ਜੀ ਮੁੱਲ ਕਰਾਂਗੇ ਢਾਈ ਲੱਖ ਰੁਪਈਆ।
ਅੱਛਾ,
ਹਾਂ, ਕਿਉਂਕਿ ਮੈਂ ਆਂਦੀ ਮੁੱਲ ਕਰ
ਤੇ ਛੋੜ ਆਏਗੀ ਪੰਜ ਸੌ ਨਹੀਂ ਕਰਨੀ।
ਛੋੜ ਵੀ ਇਦਾਂ ਦੀ ਕਰਨਗੇ ਵੀ ਸਾਰੇ ਮੇਰੇ ਵੇਖਣ ਵਾਲੇ ਵੀਰ ਹੈਰਾਨ ਰਹਿ ਜਾਣਗੇ ਵੀ ਇਦਾਂ ਦੀ ਛੋੜ ਵੀ ਕਰਤੀ ਆ।
ਅੱਛਾ,
ਇੱਕ ਲੱਖ ਰੁਪਈਆ ਛੋੜ ਤੇ ਡੇਢ ਲੱਖ ਦੀ ਮੈਂ, ਪੰਜ ਸੌ ਤੋਂ ਸਿੱਧੀ ਇੱਕ ਲੱਖ ਛੋੜ ਵਾ।
ਡੇਢ ਲੱਖ ਦੀ। ਵੇਖ ਲਓ, ਇੱਕ ਲੱਖ ਛੋੜ ਸਿੱਧੀ।
ਅੱਜ ਵੀਰ ਜੀ ਇੱਕ ਲੱਖ ਛੋੜ ਤੇ ਡੇਢ ਲੱਖ ਦੀ ਮੈਂ ਵਾ।
ਹਾਂਜੀ, ਡੇਢ ਲੱਖ ਦੀ ਮੈਂ
ਤੇ ਜੇ ਕੋਈ ਆਖੇ ਇੱਕ ਲੱਖ ਉਣੰਜਾ ਹਜ਼ਾਰ ਨੌ ਸੌ ਲੈ ਲਾ ਤੇ ਮੈਂ ਨਹੀਂ ਵੇਚਣੀ।
ਨਹੀਂ ਵੇਚਣੀ।
ਤੇ ਦੂਜੀ ਵੀਰ ਜੀ ਬੇਨਤੀ ਇਹ ਆ, ਜੇ ਰੈਡੀ ਹੋਣ ਪੈਸੇ ਤੇ ਮੈਂ ਲੈਣੀ ਆ, ਜੇ ਵੇਟਿੰਗ 'ਚ ਰੱਖਣੀ ਆ ਤੇ ਮੈਂ ਨਹੀਂ ਦੇਣੀ।
ਹਾਂਜੀ, ਹਾਂ ਮੈਂ ਨਹੀਂ,
ਅੱਗੇ ਪਿਛਲੀ ਵਾਰੀ ਮੇਰੀ ਛਿਆਹਠ ਵਾਲੀ ਝੋਟੀ ਅੱਜ ਉਹਨਾਂ ਆਖਿਆ ਸਾਡੇ ਕੋਲ ਪੈਸੇ ਨਹੀਂ ਬਣੇ।
ਹਾਂ ਨਹੀਂ, ਗਲਤ ਹੈ ਜੀ ਗੱਲ। ਨਹੀਂ ਠੀਕ ਹੈ ਬਾਈ ਜੀ, ਮੈਂ ਨਾ ਬਾਈ ਜੀ, ਨਹੀਂ ਠੀਕ ਆ।
ਆਪਣਾ ਮੇਰਾ ਵੀਰ ਵਿਚਾਰ ਕੇ ਸਾਰਾ ਕੁਝ ਕਰਕੇ ਤੇ ਫੇਰ ਮੈਂ ਲਿਆ ਕਰੋ। ਇੱਕ ਵਾਰਾਂ ਵੇਖ ਪਾਏ, ਵੇਖ ਸਫਾਈਆਂ ਸੰਦੀਪ ਜੀ, ਜਿੰਨੀ ਅੱਗੇ ਆ ਓਨੀ ਮਗਰ ਮੈਂ ਵਾ, ਕੋਈ ਮੁੱਲ ਨਹੀਂਗਾ ਜਿੰਨੇ ਕ ਪੈਸੇ ਮੰਗੇ ਆ।
ਵੇਖੋ ਖਰਾਕਾਂ ਆ ਆ ਵੇਖੋ ਪਾਈਆਂ। ਹਾਂ ਹੈਗੀ ਬਾਈ ਜੀ, ਹੈਗੀ। ਨਹੀਂ ਨਹੀਂ ਠੀਕ ਹੈ, ਠੀਕ ਹੈ ਬਾਈ ਜੀ, ਠੀਕ ਆ।
ਤੇ ਉਧਰੋਂ ਆ ਵੀ ਤੋਹਫਾ ਉਹਨਾਂ ਦਾ, ਉਹਨਾਂ ਦੀ ਆ ਵੇਖ ਸੰਦੀਪ, ਇਹ ਵੀ ਇਹ ਵੀ ਸਵੇਰੇ ਸੂਈ ਆ, ਇਹ ਘੰਟਾ ਪਹਿਲਾਂ ਸੂਈ, ਉਹ ਘੰਟਾ ਮਗਰੋਂ ਸੂਈ।
ਇਹ ਵੀ ਉਧਰ ਹੀ ਆਈ ਹੈ ਜੀ।
ਮੈਂ ਇਹ ਵੀ ਵੇਖ ਕੀ ਲੱਗਾ, ਵੇਖ ਰਾਕਾ ਲਿਆ, ਪਿਓਰ ਨੀਲੀ ਦੀ, ਪੂਰੀ ਨੀਲੀ ਦੀ,
ਖਰਾਕਾਂ ਪਾਲੇ ਬਾਈ ਜੀ, ਪਾਈਆਂ ਅਗਲੇ ਨੇ, ਐਵੇਂ ਥੋੜਾ ਮਾੜੀ ਮੋਟੀ ਗੱਲ ਥੋੜਾ। ਨੀਲੀ ਖੋਲੋ ਜੀ, ਇਹ ਵੀ ਕੱਟਾ ਮਗਰ ਪਿਓਰ ਨੀਲੀ, ਰੋਗ ਰੋਗ ਦਾ ਥਾਂ ਲੱਗਿਆ ਨਾ, ਵੇਖੋ ਕਰਾਂ ਦੇ।
ਰੋਗ ਰੋਗ ਦਾ ਥਾਣ ਤੇ ਤੂੰ ਤੱਕ ਲੇਵਾ ਲਈ ਫਿਰਦੀ ਤੇ ਦੂਜਾ ਸੂਆ।
ਬਸ ਬਸ, ਮੈਂ ਨਾ ਕਮਾਲ ਦੇ ਅੱਜ ਦਾ ਬਸ ਵਾਕਈ।
ਤੇ ਸਵੇ ਜਾਂਦਿਆਂ ਬੌਲੀ ਖੜਾਣੀ ਆ ਤੇ ਭੁੰਨ ਕੇ ਰੱਖ ਲਓ, ਮਹੀਨਾ ਬੌਲੀ ਖਾਂਦੇ ਰਹੋ, ਨਾਲੇ ਪਤਾ ਲੱਗੇ।
ਬਸ ਬਸ, ਵੇਖੋ ਵੇਖੋ ਕਰਾ ਦੇ, ਚੱਲਣ ਦੋ, ਤੋਰੋ ਜੀ।
ਇੱਧਰ ਵੇਖ, ਇੱਧਰ ਵੇਖ, ਤੇ ਵੱਡੀ ਮੈਂ ਇਹ ਵੇਖੋ ਵੀ ਅੱਜ ਸੂਈਆਂ ਮਈਆਂ ਵਾ, ਅਜੇ ਵਜਨ ਕਿੰਨੇ ਆ।
ਵੱਡੀਆਂ ਝੋਟੀਆਂ ਤੇ ਵੇ ਮੈਂ ਬਾਜੀ ਬਾਜੀ ਪੂਰਾ ਇਹਨਾਂ ਨੇ ਕਰਨਾ ਰਿਕਾਰਡ, ਰਿਕਾਰਡ ਬਣਾਉਣਾ, ਵੱਡੇ ਵੱਡੇ ਨਾ ਕਰਾਈ ਜਾ ਕਹਿ ਰਹੇ ਜੀ।
ਵੇਖ ਸੰਦੀਪ ਜੀ ਥਣ ਲੱਗਾ ਮੈਂ ਨੂੰ ਵੇਖ, ਆ ਅੱਜ ਵੇਖਿਓ ਕੀ ਰਿਕਾਰਡ ਬਣਦੀ ਮੈਂ
ਬਾਹਰ ਰਿਕਾਰਡ ਪੂਰਾ ਬਣਾ ਲੈਣਾ ਬਾਈ ਜੀ ਅੱਜ। ਆ ਜਾਓ, ਆ ਜਾਓ ਜੀ, ਆ ਜਾਓ। ਮਿਲ ਹੀ ਜਾਂਦੇ ਬਾਈ, ਉਹ ਲੱਭ ਹੀ ਜਾਂਦੇ ਇਹੋ ਜਿਹੀਆਂ।
ਮਿਲ ਜਾਂਦਾ। ਘਰੋਂ ਜਾਈਏ ਬੜਾ ਕੁਝ ਮਿਲਦਾ, ਘਰੋਂ ਜਾਈਏ ਬਹੁਤ ਕੁਝ ਮਿਲਦਾ।
ਬਸ ਜੀ, ਬਸ ਬਸ, ਤੋਰ ਲੋ ਕਰਾ ਜੀ ਉੱਥੇ, ਬਸ ਠੀਕ ਆ।
ਇੱਥੇ ਬੰਦ ਦੇ ਬੱਚੇ।
ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਹੁਣ ਆਪਣੇ ਮੁੱਲਾਂ ਤੇ ਆ ਜਾਈਏ, ਜਿੱਦਾਂ ਅੱਗੇ ਆਪਾਂ ਕਰਦੇ ਹੁੰਦੇ ਆ, ਹਾਸੇ ਮਜ਼ਾਕ ਤੇ ਚੱਲ ਗਏ, ਕੋਈ ਗੱਲ ਨਹੀਂ ਗੇ, ਆਪਣੇ ਨਾਲ ਹੀ ਕਰੀਦਾ ਵਾ ਹਨਾ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਬਸ ਕੋਈ ਗੱਲ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਸੰਦੀਪ ਜੀ ਇੱਕ ਲੱਖ ਤੇ ਅਠਾਈ ਹਜ਼ਾਰ ਦੀ ਮੈਂ ਦਵਾਂਗੇ ਤੇ ਪੰਜ ਸੌ ਛੋੜ ਹੋਊਗਾ, ਸਤਾਈ ਕਹਿਣਾ ਹੋਊਗਾ ਤੇ ਦੋ ਦਿਨ ਠਹਿਰ ਕੇ ਕਹਿ ਦਿਓ।
ਦੇਣੀ ਆ ਪੰਜ ਸੌ ਛੋੜ, ਠੀਕ ਆ,
ਇਹ ਇੰਨੇ ਦੀ ਮਿਲਣੀ ਆ, ਇੱਕ ਲੱਖ ਅਠਾਈ ਪੰਜ ਸੌ ਛੋੜ, ਇੱਕ ਸਾਢੇ ਸਤਾਈ ਹੋਣੀ ਆ।
ਹੋਣੀ ਆ, ਚੱਲਣ ਦੋ, ਵੇਖੀ ਚਲੋ।
ਆ ਆ ਸੰਦੀਪ ਜੀ ਝੋਟੀ ਆ, ਪਹਿਲਾਂ ਜਿਹੜੇ ਮੈਂ ਦੱਸਿਆ ਸੀ ਵੀ ਟਾਈਮ ਦਾ ਨਹੀਂ ਪਤਾ। ਆ ਵੇਖਿਓ ਲੱਥੀ ਦਾ, ਆ ਵੇਖ ਇੱਥੇ ਵੇਖਿਓ ਲੱਗ ਆ ਵੇਖ ਕਿੰਨੀ ਲੱਥੀ ਆ ਵੇਖ।
ਹਾਂ ਆ ਦਿਖਾਓ ਜੀ ਮਾੜਾ ਜਿਹਾ। ਠੀਕ ਆ, ਹਾਂਜੀ
ਇਹ ਸੰਦੀਪ ਜੀ ਬੰਦੇ ਨੇ ਸਾਈ ਪਾ ਕੇ ਪੰਜ ਹਜ਼ਾਰ ਤੇ ਹੁਣ ਮਨਾ ਕੀਤਾ, ਮੇਰੇ ਕੋਲ ਪੈਸੇ ਨਹੀਂ ਬਣੇ, ਤੇ ਪੰਜ ਹਜ਼ਾਰ ਹੀ ਬੰਦੇ ਮੈਨੂੰ ਮੁਨਾਫਾ ਦਿੰਦੇ ਸੀ, ਤੇ ਮੈਂ ਹੁਣ ਮਨਾ ਹੁਣ ਦੋਹਰੇ ਪਾਉਣ ਲੱਗਾ।
ਹਾਂਜੀ, ਹਾਂ
ਅੱਜ ਅੱਜ ਜਵਾਬ ਦਿੱਤਾ, ਪਰਸੋਂ ਵੀਡੀਓ ਆਪਾਂ ਪਾਈ ਸੀ ਨਾ, ਵਿਖਾ ਦਿਓ ਸੰਦੀਪ।
ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ, ਤੋਰੋ ਜੀ ਕਰਾ ਜੀ। ਲਓ ਜੀ, ਵੇਖੋ ਕਰਾਂ ਝੋਟੀ।
ਇਹ ਦੱਸਿਆ ਵੀ ਆਪਾਂ ਨੂੰ ਪਤਾ ਨਹੀਂ ਕਿੰਨੇ ਚਿਰ ਦੀ ਗੱਭਣ ਆ, ਉਹਨਾਂ ਉਦਾਂ ਹੀ ਆਪਾਂ ਨੂੰ ਦਿੱਤੀ ਸੀ।
ਹਾਂ ਲਓ, ਵੱਡੀ ਝੋਟੀ ਆ ਨਾਲੇ, ਚੱਲਣ ਦੋ ਤੇਰਾ ਝੋਟੀ, ਵੱਡੀ ਝੋਟੀ।
ਵੱਡੀ ਝੋਟੀ ਸਿਰਾ ਬੰਦੇ ਦੇ ਸਿਰ ਬਰਾਬਰ ਲੈ ਆਓ।
ਆ ਜਾਓ ਜੀ, ਆ ਜਾਓ, ਆ ਜਾਓ,
ਬਹੁਤ ਸਿੰਘ ਸੰਗ ਲੱਗਾ ਮੈਂ ਕੋਲ, ਪਤਾ ਨਹੀਂ ਪੰਜਾਂ ਮਹੀਨਿਆਂ ਸੱਤਾਂ ਦੀ ਹੋਵੇ ਅੱਠਾਂ ਜੋ ਵੀ ਹੋਵੇ, ਮੈਂ ਦੱਸਿਆ ਪਿਛਲੀ ਵੀਡੀਓ ਸਾਰੀ ਦਾ।
ਬਿਲਕੁਲ ਜੀ, ਲੈ ਚਲੋ ਮੰਨੋ।
ਤੇ ਦਵਾਂਗੇ ਹੁਣ ਵੀ ਛਿਆਹਠ ਹਜ਼ਾਰ ਦੀ, ਪੰਜ ਹਜ਼ਾਰ ਪੂਰੇ ਬੰਦੇ ਨਫਾ ਦਿੰਦੇ ਸੀ।
ਛਿਆਹਠ ਹਜ਼ਾਰ ਦੀ। ਠੀਕ ਆ,
ਹਾਂ, ਮੈਂ ਮੇਰਾ ਵੀਰ ਉਹੋ ਹੀ ਲਵੇ ਜਿਹਨੇ ਅੱਜ ਮੰਗਾਉਣੀ ਵੇ, ਕੱਲ ਨੂੰ ਆਪਾਂ ਚੱਲ ਜਾਣਾ ਆਨੰਦਪੁਰ ਸਾਹਿਬ, ਅੱਜ ਸ਼ਾਮਾਂ ਤੱਕ ਵੇਚਣਾ ਮਾਲ, ਠੀਕ ਵਾ ਨਾ?
ਠੀਕ ਆ, ਚਲੋ ਚਲੋ ਚਲੋ, ਠੀਕ ਆ, ਠੀਕ ਆ।
ਉਹੀ ਪੰਜ ਸੌ ਛੋੜ ਹੋਊ।
ਤੇ ਆਹ
ਇਹ ਸੰਦੀਪ ਜੀ ਪਹਿਲਾ ਸੂਆ ਤੇ ਦੂਜੇ ਵਾਸਤੇ ਆ ਵੇਖਿਓ ਮਗਰੋਂ ਗੱਭਣ ਵਾ, ਆ ਵੇਖ ਲੇਵਾ।
ਇਹ ਗੱਬਣਾ ਗੱਬਣਾ ਕਿੰਨੇ ਟਾਈਮ ਲੈਂਦੀ ਭਾਜੀ?
ਇਹ ਸੰਦੀਪ ਜੀ ਤਿੰਨਾਂ ਮਹੀਨਿਆਂ ਦੀ ਗੱਭਣ ਆ ਦੂਜੇ ਸੂਏ ਵਾਸਤੇ।
ਹਾਂਜੀ, ਠੀਕ ਆ, ਹਾਂਜੀ,
ਬੱਚਾ ਇਹਦੇ ਮਗਰ ਸੀ, ਕੱਟੀ ਉਹਨਾਂ ਦਿੱਤੀ ਨੀ ਗੀ।
ਬਿਲਕੁਲ ਜੀ, ਹਾਂਜੀ, ਨਹੀਂ ਮਿਲੇ।
ਛੇ ਕਿਲੋ ਇਹ ਕੋ ਦੁੱਧ ਸੀ, ਬੱਚੇ ਤੋਂ ਬਗੈਰ ਇਹ ਮਿਲੀ ਨਹੀਂ। ਇਹਨੂੰ ਟੀਕੇ ਨਾਲ ਚੋਇਆ ਹੀ, ਟੀਕੇ ਨਾਲ ਕੁਛ ਆਂਦੀ ਨਹੀਂ, ਮਾੜਾ ਦਬਕਾ ਮਾਰ ਕੇ ਖਲੋ ਗਏ।
ਅੱਛਾ,
ਛਿਆਂ ਤੋਂ ਸਿੱਧੇ ਤਿੰਨਾਂ ਕਿਲੋਆਂ ਤੇ ਆ ਗਈ ਉਹ। ਜੀ ਕਰਦਾ ਕੋਈ ਲਵੇ, ਜੀ ਕਰਦਾ ਇਹਨੂੰ ਕੋਈ ਨਾ ਲਵੇ, ਇਹਨੂੰ ਦੋ ਟਾਈਮ ਕਰ ਲੇ, ਜੀ ਕਰਦਾ ਇੱਕ ਟਾਈਮ ਤੋਂ ਵੀ ਚੱਲ ਜੇ।
ਠੀਕ ਆ।
ਗੱਭਣ ਦੀ ਗਰੰਟੀ ਆ। ਲੇਵਾ ਵੇਖ ਲੈ ਕਿੰਨਾ ਵਾ, ਉਹਨਾਂ ਛੇ ਕਿਲੋ ਹੀ ਦਿੱਤਾ ਮਿਣ ਕੇ।
ਨਹੀਂ, ਠੀਕ ਆ, ਮੈਂ ਨਹੀਂ, ਠੀਕ ਹੈ, ਮੈਂ ਨਸਲਾ ਭਾਜੀ ਮੈਂ ਤੋਰੋ ਜੀ,
ਨਹੀਂ ਦੱਸਣੀਆਂ ਸਾਰੀਆਂ ਗੱਲਾਂ ਚੰਗੀਆਂ। ਵੇਖ ਉਹ ਦੂਜੀ ਮਹੀਂ ਦੇ ਬਰਾਬਰ ਆ, ਵੱਡੀ ਝੋਟੀ ਆ, ਦੂਜਾ ਹੀ ਸੂਆ ਸੂਣੀ ਆ।
ਵਿਖਾਓ ਕਰਾ ਦੀ,
ਇਧਰ ਆ ਓਏ, ਆਸਤਾ ਜਾ, ਆਸਤਾ ਜਾ, ਆਸਤਾ ਅਜੀ ਆ ਕੋਈ ਗੱਲ ਨੀ, ਮੈਂ ਪਰ ਇੱਧਰ ਹੋ, ਇੱਥੇ ਬੈਠ।
ਧਿਆਨ ਨਾਲ, ਧਿਆਨ ਨਾਲ, ਆ ਵੇਖੋ, ਵੇਖੋ।
ਮਾੜਾ ਸਿੰਘ ਸੰਗ ਵੇਖ ਲਓ ਸਾਰਾ।
ਲਓ ਜੀ, ਵਿਖਾ ਦਿਓ ਕੈਮਰਾਮੈਨ ਜੀ।
ਆਸਤਾ ਜੀ, ਵੱਡੀ ਝੋਟੀ ਆ, ਸਿੰਘ ਥਣ ਵੇਖ ਕਿੱਥੇ ਸੰਦੀਪ ਲੱਗਾ।
ਨਹੀਂ ਭਾਜੀ ਲੱਗਾ।
ਉਹਨਾਂ ਆਪਾਂ ਨੂੰ ਛੇ ਕਿਲੋ ਹੀ ਮਿਣ ਕੇ ਦਿੱਤਾ ਸੀ ਤੇ ਕੱਟੀ ਨੂੰ ਦਿੱਤੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਠੀਕ ਹੈ, ਚੱਲਣ ਦਿਓ ਕਰਾਂ। ਹਾਂਜੀ ਭਾਜੀ, ਫਿਰ
ਇਹ ਸੰਦੀਪ ਜੀ ਦਵਾਂਗੇ ਸਤਵੰਜਾ ਹਜ਼ਾਰ ਦੀ, ਤੇ ਰਿਕਾਰਡ ਸਾਰਾ ਦੱਸਦਾ ਗੱਭਣ ਮੈਂ ਸਾਢੇ ਛਪੰਜਾ ਦੀ।
ਸਤਵੰਜਾ ਹਜ਼ਾਰ ਦੀ, ਸਾਢੇ ਛਪੰਜਾ ਦੀ, ਪੰਜ ਸੌ ਛੋੜ। ਚਲੋ ਆਹ ਭਾਈ ਜੀ, ਇਹ ਵੀ ਗੱਭਣਾ।
ਇੱਧਰ ਆ ਜਾ। ਇਹ ਨਾ ਇਹ ਸੂਈ ਆ ਕਰੀਬ ਮਹੀਨਾ ਲਾ ਲਾ ਆ।
ਹਾਂਜੀ,
ਇਹਦਾ ਸ਼ੇਰ ਕੱਟੀ ਮਗਰ ਟੌਪ ਦੀ। ਇੱਧਰ ਵਿਖਾ ਲੇਵਾ, ਆ ਕੱਟੀ ਆ ਵੇਖ ਲਾ ਲੇਵਾ।
ਕੱਟੀ ਆ ਦਿਖਾ ਦਿਓ, ਕੱਟੀ ਪਹਿਲਾਂ ਜੀ। ਭਾਜੀ ਇੱਧਰ ਆ ਜਾਓ ਤੁਸੀਂ, ਆ ਜਾਓ, ਚੱਕ ਲਓ।
ਇਹਨਾਂ ਨੇ ਹੁਣੇ ਹੀ ਦੱਸਿਆ, ਇਹਨਾਂ ਨਾ ਸੰਦੀਪ ਜੀ ਦੱਸਿਆ ਆਪਾਂ ਨੂੰ ਨੌ ਕਿਲੋ ਦੁੱਧ, ਦੂਜਾ ਸੂਆ ਵਾਏ, ਆਪਾਂ ਅੱਠ ਚ ਦਵਾਂਗੇ, ਠੀਕ ਆ ਨਾ?
ਹਾਂਜੀ, ਠੀਕ ਠੀਕ ਆ। ਅੱਠ ਕਿਲੋ ਦੀ, ਠੀਕ।
ਮਹੀਨੇ ਦੇ ਲਾਲੇ ਸਵਾ ਮਹੀਨੇ ਦੀ ਏਦਾਂ ਸੂਈ ਹੈਗੀ ਆ।
ਆ ਜਾਓ ਜੀ, ਲਿਆਓ, ਵਿਖਾਓ ਕਰਾਂ ਦੀ।
ਵਿਖਾਓ
ਤੇ ਵੇਖੋ ਜੀ, ਅੱਜ ਤੁਹਾਡੇ ਸਾਹਮਣੇ ਮਹੀਨਾ ਲਾ ਲਓ, ਦੋ ਮਹੀਨੇ ਲਾ ਲਓ, ਜਿੰਨਾ ਮਰਜ਼ੀ ਲਾ ਲਓ, ਤੁਹਾਡੇ ਬੱਚਾ ਵੇਖ ਲਿਆ, ਕੱਟੀ ਮਗਰ।
ਆ ਮਹੀਨਾ ਜਿੰਨਾ ਮਰਜ਼ੀ ਆਪਣੀ ਖੁਸ਼ੀ ਨਾਲ ਲਾ ਲੈਣਾ ਹੈਗਾ ਵਾ।
ਤੋਰੋ ਕਰਾਂ ਦੀ।
ਕੱਟੀ ਮਗਰ ਵਾ,
ਲਓ ਜੀ, ਦਿਖਾ ਦਿਓ ਕਰ ਚੰਗੀ ਤਰ੍ਹਾਂ।
ਥਣ ਥੁਣ ਬੜੇ ਕਮਾਲ ਦਾ ਲੱਗਾ ਵਾ।
ਆ ਵੇਖੋ, ਠੀਕ ਆ। ਆ ਜਾਓ ਭਾਜੀ, ਆ ਜਾਓ, ਆ ਜਾਓ। ਠੀਕ, ਚਲੋ। ਹਾਂਜੀ,
ਇਹ ਸੰਦੀਪ ਜੀ ਸੱਠ ਹਜ਼ਾਰ ਦੀ ਪੰਜ ਸੌ ਛੋੜ, ਪੰਜ ਸੌ ਛੋੜ।
ਸੱਠ ਹਜ਼ਾਰ ਦੀ, ਪੰਜ ਸੌ ਛੋੜ, ਚੱਲਣ ਦੋ।
ਇੱਧਰ ਆ ਅਫਸਰ ਵੇਖ ਕਿੱਡਾ ਵੱਡਾ ਈ, ਇਹਨੂੰ ਤਿੰਨਾਂ ਕੱਟੀ ਪਲੀ ਪੜਾਈ ਪੰਜ ਹਜ਼ਾਰ ਦੀ ਮਗਰ ਕੱਟੀ।
ਕੱਟਾ। ਅੱਛਾ,
ਇਹ ਤਿੰਨਾਂ ਦੀ ਲਾ ਲੇ, ਸਾਢੇ ਤਿੰਨਾਂ ਮਹੀਨਿਆਂ ਦੀ ਲਾ ਲੇ, ਉਹ ਤਾਂ ਢਾਈਆਂ ਦੀ ਦੱਸੀ ਜਾਂਦੇ ਸੀ, ਪਰ ਇਹ ਤਿੰਨ ਸਾਢੇ ਤਿੰਨ ਮਹੀਨੇ ਲੱਗਦੀ ਆ।
ਹਾਂਜੀ ਹਾਂਜੀ। ਆ ਮਾਂ ਦੀ
ਤੇ ਮਾਂ ਇਹਦੀ ਐਡੀ ਵੱਡੀ, ਉਹਨਾਂ ਦਸ ਕਿਲੋ ਦੁੱਧ ਦੱਸਿਆ ਸੀ, ਆਪਾਂ ਨੌ ਚ ਦਵਾਂਗੇ।
ਨੌ ਕਿਲੋ। ਤੋਰਾ ਜੀ, ਇਹ ਵੀ
ਵੱਡੀ ਆ ਫੁੱਲ,
ਵੱਡੀਆਂ ਮਈਆਂ ਜੀ, ਆਦਾ ਆਦਾ ਰੂਹ ਖੁਸ਼ ਹੋ ਗਈ ਵੇਖ ਕੇ ਭਾਜੀ ਮਾਂ।
ਰੋਹ ਖੁਸ਼ ਵਾਲੀਆਂ ਮਈਆਂ ਵਾ।
ਵੇਖ, ਤੋਰੋ ਤੋਰੋ ਕਰਾਂ।
ਨੌ ਕਿਲੋ ਚ ਮਹੀਂ ਲੈਣੀ ਆ। ਇਹ ਥਣ ਥੁਣ ਬੜੇ ਕਮਾਲ ਦਾ ਲੱਗਾ ਹੈਗਾ ਵਾ।
ਵਾਹ ਜੀ ਵਾਹ। ਆਂਦ ਆਂਦ ਜੀ, ਆ ਜਾਓ, ਆ ਜਾਓ।
ਆ ਜਾਓ।
ਬੰਦ ਹੋ। ਹਾਂਜੀ ਜੀ।
ਇਹ ਸੰਦੀਪ ਜੀ, ਇਹ ਵੀ ਦਵਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਉਹ ਮਹੀਨਾ ਸਵਾ ਮਹੀਨੇ ਦਾ ਬੱਚਾ ਦੱਸ ਕੇ ਲੈ ਲੈਣੀ ਆ, ਇਹ ਤਿੰਨਾਂ ਮਹੀਨਾ ਦੱਸ ਕੇ ਲੈ ਲੈਣੀ ਆ।
ਹਾਂ ਹਾਂਜੀ,
ਇਹ ਮਹੀਂ ਦਾ ਕੋਈ ਲੈਣ ਦਾ ਨੁਕਸਾਨ ਨਹੀਂਗਾ। ਪੰਜਾਹ ਹਜ਼ਾਰ ਦੀ ਉਦਾਂ ਹੀ ਆ ਤੇ ਪੰਜ ਦੀ ਕੱਟੀ, ਪਚਵੰਜਾ ਦਾ ਪੰਜੇ ਦਾ ਰਿਕਸ ਵਾ, ਤੇ ਪੰਜ ਹਜ਼ਾਰ ਚ ਨੌਂ ਕਿਲੋ ਦੁੱਧ, ਨੌਂ ਕਿਲੋ ਦੁੱਧ।
ਬਸ ਠੀਕ ਆ, ਬਸ ਠੀਕ ਆ।
ਤੇ ਜੇ ਅਗਲੇ ਮਹੀਨੇ ਬਾਅਦ ਬਣ ਜਾਂਦੀ ਮਹੀਂ ਤੇ ਲੱਖ ਰੁਪਈਏ ਦੀ ਆ, ਜੇ ਅਪ੍ਰੈਲ ਪਰੂਲ ਚ ਬਣ ਜੇ ਫੇਰ ਫਰਵਰੀ ਚ ਆ ਜਾਣੀ ਹੈਗੀ ਹੈ, ਠੀਕ ਹੈ ਨਾ?
ਲੈ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਤੇ ਨੌਂ ਕਿਲੋ ਦੁੱਧ ਵੀ ਦੇਣ ਦੇ, ਪੰਜ ਹਜ਼ਾਰ ਦਾ ਰਿਕਸ।
ਚਲੋ ਠੀਕ ਆ, ਆ ਜਾਓ ਪਰਲੇ ਪਾਸੇ ਆ ਜਾਓ।
ਇਹ ਸੱਠ ਹਜ਼ਾਰ ਦੀ। ਇਹ ਸੰਦੀਪ ਜੀ ਮਹੀਂ ਸੂਈ ਆ ਹੁਣੇ ਅੱਧਾ ਘੰਟਾ ਆ, ਕੱਟੀ ਦਿੱਤੀ। ਇੱਧਰ ਆਓ ਕੈਮਰਾਮੈਨ ਜੀ ਲਾਗੇ, ਜੇ ਤਾਂ ਇਹ ਪੈਣੀ ਅਜੇ ਤਿੰਨ ਚਾਰ ਘੰਟਿਆਂ ਨੂੰ ਪਊਗੀ।
ਜੇਰ ਪੈਣੀ ਹੈ ਹਨਾ ਜੀ। ਦਿਖਾਓ ਕੈਮਰਾ, ਦਿਖਾਓ ਕੈਮਰਾ।
ਇੱਧਰ ਵੇਖੋ ਲੇਵਾ ਆ, ਬਾਹਰ ਕੱਢੋ, ਸਾਰੀ ਵਿਖਾ ਦੇਣੇ।
ਆ ਆ ਜਾਓ, ਖੋਲੋ ਜੀ। ਕੱਟੀ ਮਗਰ ਆ ਗਈ ਆ ਤੇ ਵੇਖਿਓ ਕਰਾ ਦੀ।
ਕੱਟੀ ਟੌਪ ਦੀ ਮਗਰ ਵਾ, ਬਹੁਤ ਥਣ ਮੋਟਾ ਮੋਟਾ ਥਣ ਲੱਗਾ, ਚੰਗੀ ਮਹਿ ਵਾ।
ਦੇਖੋ
ਇੱਥੇ ਡੱਕ ਦੋ ਇੱਕ ਮਿੰਟ, ਸਾਰਾ ਲੇਵਾ ਲੂਵਾ ਵਿਖਾ ਲਓ ਕੈਮਰਾਮੈਨ ਨੂੰ। ਅੱਗੇ ਅੱਗੇ ਹੋ ਕੇ ਥੋੜਾ ਜਿਹਾ ਅੱਗੇ ਕਰ ਦੋ ਥੋੜੀ, ਰੋਕ ਦੋ ਰੋਕ ਦੋ ਇੱਕ ਮਿੰਟ, ਇੱਧਰ ਵੇਖ ਕੈਮਰਾਮੈਨ ਜੀ, ਵੇਖ ਥਣ ਲੱਗਾ ਇਹਦਾ ਮਹੀਂ ਦਾ।
ਤੋਰ ਗਾਂਹ ਕਰੋ। ਇਹ ਆ ਹੁਣ ਰੁਕੋ, ਦਿਖਾਓ ਜੀ ਕੈਮਰਾਮੈਨ ਜੀ, ਦਿਖਾਓ।
ਇਧਰੋਂ ਵਿਖਾ ਦਿਓ, ਇਧਰੋਂ ਵੀ ਆ, ਇਧਰੋਂ ਵੇਖੋ ਕਿੱਦਾਂ ਥਣ ਲੱਗਾ, ਮੋਟੀ ਮੋਟੀ ਚਵਾਈ ਆ।
ਇੱਧਰ ਅੱਗੇ ਦਿਖਾ ਦਿਓ। ਹਾਂ
ਆਹ ਵੇਖੋ, ਇਧਰੋਂ ਵੀ ਵਿਖਾਉਣਾ ਤੇ ਇਧਰੋਂ ਭਾਵੇਂ ਵਿਖਾ ਲਓ।
ਬਸ ਠੀਕ ਹੈ। ਤੋਰੋ, ਲੰਮੀ ਤੋਰੋ ਜੀ। ਹੁਣ ਹੁਣ ਰੱਖੋ ਕੈਮਰਾ ਮਗਰ।
ਲੰਮੀ ਤੋਰੋ। ਦੂਜਾ ਸੂਆ ਵਾ, ਬਾਹਲੀ ਖਰੀ ਕੱਟੀ ਆ, ਮਗਰ ਵੀ ਕੱਟੀ।
ਹਾਂ ਹਾਂ, ਖਰੀ ਹੈ ਭਾਜੀ, ਕੱਟੀ ਮਗਰ ਵੀ ਕੱਟੀ ਆ। ਆਣ ਦੋ, ਲੈ ਚਲੋ ਜੀ।
ਅਜੇ ਇਹਨੂੰ ਅੱਧਾ ਕੁ ਘੰਟਾ ਹੋ ਗਿਆ ਸੂਈ ਨੂੰ,
ਹਾਂਜੀ ਹਾਂਜੀ
ਅਜੇ ਘੰਟੇ ਤਿੰਨ ਕੁ ਲਾ ਦਿੰਦੇ ਆ, ਸਾਢੇ ਤਿੰਨ ਜੇਰ ਸੁੱਟਣ ਲੱਗੇ ਡੰਗਰ।
ਹਾਂਜੀ।
ਇਹ ਸੰਦੀਪ ਜੀ ਦਵਾਂਗੇ ਚੁਰਾਨਵੇਂ ਹਜ਼ਾਰ ਦੀ, ਪੰਜ ਸੌ ਸੋਲਾਂ ਸਾਢੇ ਤਿਰਾਨਵੇਂ ਦੀ ਰਹਿ ਗਈ।
ਚੁਰਾਨਵੇਂ ਹਜ਼ਾਰ ਦੀ, ਪੰਜ ਸੌ ਸੌ।
ਇਹੀ ਸੰਦੀਪ ਆਪਣੇ ਕੋਲ ਮਾਲ ਆ। ਬਾਕੀ ਮੇਰਾ ਵੀਰ ਸੋਚ ਕੇ ਸਮਝ ਕੇ ਪਰਖ ਕੇ ਤੇ ਫੇਰ ਡੰਗਰ ਲੈਣਾ ਹੈਗਾ, ਪੈਸਾ ਲਾਉਣਾ ਵਾ। ਬੈਲੈਂਸ ਵੀ ਵੇਖਿਆ ਕਰੋ, ਸਾਰਾ ਕੁਝ ਵੇਖ ਕੇ।
ਭਾਜੀ ਇਹਨੇ ਇੰਨੇ ਨਾ ਵੇਖੋ, ਏਡੀਆਂ ਮਈਆਂ ਲੈਣੀ ਸੌਖੀਆਂ ਥੋੜਾ ਪਈਆਂ ਜੀ।
ਇੰਨੀਆਂ ਸੌਖੀਆਂ ਨਹੀਂ ਹੁੰਦੀਆਂ, ਛੇਤੀ ਨਾ ਕਰਿਆ ਕਰੋ।
ਆ
ਦਸ ਮਿੰਟ ਅੱਧਾ ਘੰਟਾ ਐਨ ਤਿੰਨ ਤਿੰਨ ਚਾਰ ਚਾਰ ਰਿਪੀਟ ਕਰਕੇ ਵੇਖਿਆ ਕਰੋ। ਜੇ ਮਹੀਂ ਮਨ ਨੂੰ ਖਿੱਚਦੀ ਤੇ ਠੀਕ ਆ, ਨਹੀਂ ਤੇ ਕਿਸੇ ਰਿਸ਼ਤੇਦਾਰ ਨੂੰ ਗਾੜੀ ਸ਼ੇਅਰ ਕਰ ਦਿਆ ਕਰੋ, ਉਹਨੂੰ ਪੁੱਛ ਲਿਆ ਕਰੋ ਵੀ ਆ ਇੰਨੇ ਪੈਸੇ ਲਾਦਾ, ਮਹੀਂ ਹੈਗੀ ਇੰਨੇ ਪੈਸਿਆਂ ਦੀ।
ਬਸ ਜੀ ਬਸ ਬਸ, ਬਿਲਕੁਲ ਬਿਲਕੁਲ ਜੀ,
ਤੇ ਬਾਕੀ ਮੇਰਾ ਵੀਰ ਆਨਲਾਈਨ ਉਹਨਾਂ ਵਾਸਤੇ ਆ ਜਿਹੜੇ ਮੇਰੇ ਪੁਰਾਣੇ ਸੱਜਣ ਆ, ਨਵੇਂ ਵਾਸਤੇ ਕੋਈ ਆਨਲਾਈਨ ਨਹੀਂ। ਉਹ ਆਵੇ ਤਸੱਲੀ ਆਪਣੀ ਕਰ ਲੇ, ਹਨਾ ਸੰਦੀਪ ਜੀ, ਆਪਣੀ ਆ ਕੇ ਤੇ ਤਸੱਲੀ ਕਰ ਲੇ ਤੇ ਫੇਰ ਲੈ ਕੇ ਜਾਵੇ, ਕਿਉਂਕਿ ਮਾਲ ਆ ਮਗਰੋਂ ਮਹਿੰਗਾ ਆਉਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ। ਮਹਿੰਗਾ ਮਹਿੰਗਾ ਜੀ
ਅਸੀਂ ਵੀ ਤੋਲ ਮਿਣ ਕੇ ਲਿਆਉਂਦੇ, ਮੁਨਾਫੇ ਬਹੁਤੇ ਵੱਡੇ ਨਹੀਂ ਗੇ।
ਨਾ,
ਮੈਂ ਉਹੀ ਹੀ ਮੇਰਾ ਵੀਰ ਲਵੇ ਜਿੰਨੇ ਸਵੇਰੇ ਅੱਠ ਤੋਂ ਪਹਿਲਾਂ ਤੇ ਜਾਂ ਅੱਜ ਸ਼ਾਮਾਂ ਤੱਕ ਖੜਨੀ ਹੋਵੇ।
ਬਸ ਠੀਕ ਆ,
ਦੂਜਾ ਮੇਰਾ ਵੀਰ ਜਿਹਨੇ ਲੇਟ ਖੜਨੀ ਹੋਵੇ, ਉਹ ਗਾਂਹ ਫੇਰ ਪਰਸੋਂ ਉਹਨੂੰ ਵੀਡੀਓ ਪਾ ਦੇਣੀ ਆ, ਫੇਰ ਆ ਜਾਣੀਆਂ ਬੜੀਆਂ, ਹਨਾ?
ਬਸ ਜੀ, ਬਸ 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 ਜੀ, ਬਸ ਆ ਜਾਂਦੇ।
ਕਿਉਂਕਿ ਆਪਾਂ ਜਾਣਾ ਮੇਲੇ, ਮੁੱਲ ਤਾਂ ਇਹ ਕੀਤੇ ਆ ਵੇਚਣ ਵਾਲੇ ਆ, ਤੇ ਸ਼ਾਮ ਨੂੰ ਵੇਚ ਕੇ ਤੇ ਵਿਹਲੇ ਹੋਈਏ।
ਬਿਲਕੁਲ ਜੀ, ਬਿਲਕੁਲ
ਤੇ ਬਾਕੀ ਵੀਰ ਜੀ ਮੱਝਾਂ ਤੁਹਾਨੂੰ ਵੇਖਿਆ ਨੀਲੀ ਦੀਆਂ ਕਿੱਦਾਂ ਦੀਆਂ ਵਿਖਾਈਆਂ ਵਾ। ਬੇਨਤੀ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਸ਼ੇਅਰ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਪਤਾ ਲੱਗੇ ਬਹੁਤ ਦੂਰ ਤੱਕ। ਇਹ ਜਿਹੜੀ ਤੁਹਾਡੀ ਆ ਨਾ, ਇਹ ਇੰਡੀਆ 'ਚ ਨਹੀਂ, ਵਰਲਡ ਵਿੱਚ ਵੀਡੀਓ ਜਾਣੀ ਚਾਹੀਦੀ ਉਹਨਾਂ ਮਈਆਂ ਦੀ।
ਬਿ- ਬਿ- ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੀਆਂ ਮੱਝਾਂ ਇੱਦਾਂ ਲੇਵੇ ਤੇ ਇੱਦਾਂ ਦੀਆਂ ਵੀ ਹੁੰਦੀਆਂ ਵਾ।
ਹੈਗੀ ਜੀ, ਬਿਲਕੁਲ।
ਇਹ ਵੀਡੀਓ ਪਾਕਿਸਤਾਨ ਵਾਲੇ ਵੀ ਵੇਂਹਦੇ ਆ, ਉਹ ਵੀ ਫੋਨ ਕਰਨਗੇ ਵੀ ਸਾਡੇ ਤੋਂ ਤਾਂ ਕਿੱਦਾਂ ਆ ਗਈ, ਹਨਾ?
ਹਾਂ ਬਿਲ- ਹਾਂ ਬਿਲਕੁਲ ਜੀ।
ਤੇ ਸਾਨੂੰ ਇਸ ਗੱਲ 'ਚ ਫਖਰ ਆਊਗਾ ਕਿ ਸਾਡੀ ਮਹੀਂ ਦਾ ਲੇਵਾ ਜਿਹੜਾ ਨਾ, ਪਾਕਿਸਤਾਨ ਦੀ ਮੈਂਹ ਵੀ ਇਦਾਂ ਦਾ ਲੇਵਾ ਨਹੀਂ ਮਾਰ ਸਕਦੀ ਜਿੱਦਾਂ ਦੀ ਸਾਡੀ ਮਹੀਂ ਨੇ ਮਾਰ।
ਬਾਜੀ ਬਸ ਬਸ।
ਠੀਕ ਵਾ ਨਾ? ਇਹ ਮੇਰੀ ਨਹੀਂ, ਇਹ ਤੁਹਾਡੀ ਮੈਂਹ ਵਾ। ਇਹਨੂੰ ਇੰਨਾ ਕੁ ਸ਼ੇਅਰ ਕਰਨਾ ਵਾ ਕਿ ਤੁਹਾਡੀ ਇੱਜ਼ਤ, ਤੁਹਾਡਾ ਹੀ ਸਾਰਾ ਕੁਝ, ਤੁਹਾਡਾ ਹੀ ਮਾਣ, ਤੁਹਾਡਾ ਹੀ ਸਤਿਕਾਰ ਬਣਨਾ ਕਿ ਸਾਡੇ ਪੰਜਾਬ ਦੀ ਮੈਂਹ ਵਾ, ਮੇਰੀ ਨਹੀਂ, ਸਾਡੇ ਪੰਜਾਬ ਦੀ ਮੈਂਹ ਵਾ।
ਤੁਹਾਡੀ ਮੈਂ ਬਾਜੀ ਬਸ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇੰਨਾ ਕਰਨਾ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡਾ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ, ਰਾਤ ਇਧਰੋਂ ਸ੍ਰੀ ਹਰਗੋਬਿੰਦਪੁਰ ਵੀ ਹੈਗਾ, ਮਹਿਤਾ ਵੀ ਲਾਗੇ ਹੈਗਾ। ਫਿਰ ਵੀ ਫੋਨ ਕਰ ਲੈਣਾ ਹੈਗਾ ਵਾ ਤੇ ਮੈਂ ਤੁਹਾਨੂੰ ਸਮਝਾ ਦੂੰਗਾ। ਤੇ ਬਸ ਵੱਧ ਤੋਂ ਵੱਧ ਇਹਨੂੰ ਸ਼ੇਅਰ ਬਹੁਤ ਕਰਨਾ, ਇਹ ਮਈਆਂ ਵਿਖਾਲਣੀਆਂ, ਬਸ ਗੱਲ ਆ ਖੁਸ਼ੀ ਆ, ਹੋਰ ਨਹੀਂ।
ਹਾਂਜੀ ਹਾਂਜੀ, ਬਿ- ਬਿਲਕੁਲ ਬਿਲਕੁਲ ਜੀ।
ਪੈਸੇ ਤਾਂ ਆਉਂਦੇ ਜਾਂਦੇ, ਪੈਸੇ ਤਾਂ ਮੈਂ ਜੀ ਕਰਦਾ ਸੰਦੀਪ ਜੀ ਮੁੱਲ ਕਰਕੇ ਢਾਈ ਦਾ ਵੀ ਵੇਚ ਸਕਦਾ ਸੀ, ਜੀ ਕਰਦਾ ਮੇਰਾ ਵਿਕਦੀ ਮੈਂ ਵਿਕਦੀ ਆ ਹਨਾ।
ਇਹ ਤਾਂ ਚੱਲ ਚੱਲੀ ਜਾਣਾ ਜੀ। ਹਾਂ ਹਾਂ, ਵੇਖਦਾ ਤਾਂ ਮਜੀ ਵੇਖ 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 ਵੇਖਦੀ ਵੇਖਦੀ ਆ।
ਪਰ ਗੱਲ ਇਹ ਹੈ ਨਾ, ਇਹ ਮੈਂ ਇਸ ਕਰਕੇ ਤੁਹਾਨੂੰ ਵਿਖਾਈ ਆ ਵੀ ਤੁਸੀਂ ਆਖੋ ਮਾਣ ਹੋਵੇ ਤੁਹਾਨੂੰ ਵੀ ਸਾਡੀ ਮੈਂ ਆ। ਬਾਕੀ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ।